ਹੈਂ?
ਇੱਕ ਟਰਾਂਸਫਾਰਮ ਹੋਰ ਰੱਖਿਆ ਜਾਵੇ ਨਾ, ਫਿਰ ਮੁਸੀਬਤ ਹੱਲ ਹੋ।
ਹੈਲੋ, ਸਤਿ ਸ਼੍ਰੀ ਅਕਾਲ। ਉਹ ਮੇਰੇ ਕੋਲ ਸੰਦੀਪ ਨਗਰੀ ਵਾਲੇ ਮੁੰਡੇ ਆਏ ਖੜੇ ਆ, ਲਾਈਟ ਹੀ ਨਹੀਂ ਆਉਂਦੀ ਉੱਥੇ। ਸੰਦੀਪ ਨਗਰ। ਕੀ ਕਰ ਰਹੇ ਹੋ? ਕਦੋਂ ਲਗਾ ਰਹੇ ਹੋ? ਕਦੋਂ? ਜਲਦੀ ਜਲਦੀ ਮਤਲਬ ਕਿੰਨੀ ਜਲਦੀ ਲੱਗ ਜੂਗਾ? ਇਸ ਵੀਕ ਤੁਸੀਂ ਇੱਕ ਦੋ ਦਿਨਾਂ 'ਚ ਲਾ ਦਿਓ, ਗਰਮੀ ਬਹੁਤ ਜ਼ਿਆਦਾ ਆ। ਐ- ਐਵੇਂ ਆਪਣੇ ਸਿਰ ਨਾ ਪੈ ਜਾਏ ਬਿਜਲੀ ਵਾਲਿਆਂ ਦੇ ਸਿਰ। ਹਾਂ, ਲਵਾ ਕੇ ਮੈਨੂੰ ਦੱਸਣਾ ਤੁਸੀਂ। ਠੀਕ ਲੱਗ ਜੂਗਾ ਬੇਟੇ ਟਰਾਂਸਫਾਰਮਰ।
ਇੱਕ ਹੋਰ ਬੇਨਤੀ ਹੈ ਮੈਡਮ ਜੀ ਇਹਨਾਂ ਦੀ।
ਮੈਡਮ ਜੀ, ਪਤਾ ਕੀ ਹੈ ਜੀ, ਸਾਡੇ ਲੋਡ ਬਹੁਤ ਜ਼ਿਆਦਾ ਜੀ।
ਕੋਈ ਨਹੀਂ, ਲੱਗ ਜੂਗਾ, ਲੱਗ ਜੂਗਾ।
ਹਾਂਜੀ, ਸਾਡੀ ਟਰਾਂਸਫਾਰਮ ਦੀ ਮਿਹਨਤੀ ਕਰਦੇ, ਸਾਨੂੰ ਇਹ ਲਵਾ ਦਿਓ ਜੀ, ਕਿਉਂਕਿ ਸਾਡੇ ਜਵਾਕ।
ਆਹ ਹਫਤੇ ਦੇ ਵਿੱਚ ਵਿੱਚ ਲੱਗ ਜੂਗਾ। ਮੈਂ ਉਹਨੂੰ ਕਿਹਾ ਇੱਕ ਦੋ ਦਿਨਾਂ ਚ ਲੱਗ।
ਮੈਡਮ ਜੀ, ਇੱਕ ਹੋਰ ਬੇਨਤੀ ਹੈ ਇਹਨਾਂ ਦੀ, ਇਹ ਪ੍ਰੋਗਰਾਮ ਮੰਗਦੇ ਜੀ ਤੁਹਾਡਾ।
ਮੈਮ, ਇਹ ਕਹਿ ਰਹੇ ਸੀ ਉਹ ਪੰਦਰਾਂ ਹਜ਼ਾਰ ਰੁਪਇਆ ਮੰਗ ਰਹੇ ਮਹਿਕਮੇ ਵਾਲੇ ਟਰਾਂਸਫਾਰਮਰ ਲਾਉਣ ਦਾ। ਮੇ ਮੇਨ ਗੱਲ ਇਹਨਾਂ ਦੀ ਆਹ ਸੀ।
ਜਿਹੜਾ ਬੰਦਾ ਮੰਗਦਾ ਉਹਨੂੰ ਦੱਸੋ, ਮੈਨੂੰ ਨਾਲ ਦੱਸੋ ਕੌਣ ਮੰਗਦਾ। ਕਹਿ ਦੇ ਐਕਸ਼ਨ ਨੂੰ ਕਹਿ ਦੇ।
ਮੈਡਮ ਜੀ, ਇੱਕ ਨੇ ਇੱਕ ਪ੍ਰੋਗਰਾਮ ਮੰਗਦੇ ਤੁਹਾਡੇ ਕੋਲ ਵੀ ਉੱਥੇ ਬੰਦੇ ਸ਼ਾਮਿਲ ਕਰਨੇ ਆਪਾਂ ਪਾਰਟੀ ਦੇ ਵਿੱਚ ਆਪਦੇ।
ਬੀਬਾ ਜੀ, ਇੱਕ ਨੰਬਰ ਵਾਰਡ 'ਚ ਮੈਂ ਪੰਚ ਹਾਂ ਉੱਥੇ।
ਕਦੋਂ?
ਤੁਸੀਂ ਜਦੋਂ ਟਾਈਮ ਦੇ ਦੋਗੇ ਉਦੋਂ ਹੀ।
ਅੱਛਾ,
ਮੇਰੀ ਬੇਨਤੀ ਇਹ ਹੈ ਵੀ ਤੁਸੀਂ ਉੱਥੇ ਗੇੜਾ ਮਾਰੋ, ਦਰਸ਼ਨ ਦਿਓ ਸਾਨੂੰ।
ਦੇ ਦਿੰਦਾ ਤੁਹਾਨੂੰ।
ਹਾਂ।
ਸ਼ਿੰਦਰ ਲੇਖ ਇਹਨਾਂ ਦਾ, ਇਹਨਾਂ ਨੇ ਬੰਦੇ ਸ਼ਾਮਲ ਕਰਾਉਣੇ ਆ।
ਠੀਕ।